ਲਫ਼ਜ਼ਾਂ ਦੀ ਖੇਡ ਜਾਂ ਕਹਿ ਲਈਏ ਲਫ਼ਜ਼ਾਂ ਦੀ ਤਾਕਤ ਜਾਂ ਲਫ਼ਜ਼ਾਂ ਦਾ ਅਸਰ। ਲਫ਼ਜ਼ ਮਤਲਬ ਕਿਸੇ ਦੁਆਰਾ ਬੋਲੇ ਗਏ ਸ਼ਬਦ ਤੇ ਲਫ਼ਜ਼ਾਂ ਦੀ ਤਾਕਤ ਮਤਲਬ ਬੋਲਾਂ ਦੀ ਤਾਕਤ। ਸਾਡੇ ਮੂੰਹੋਂ ਨਿਕਲਣ ਵਾਲੇ ਸ਼ਬਦਾਂ ਦਾ ਦਿਲਾਂ, ਰਿਸ਼ਤਿਆਂ ਤੇ ਆਸ-ਪਾਸ ਦੇ ਮਾਹੌਲ 'ਤੇ ਕਿੰਨਾ ਅਸਰ ਪੈਂਦਾ ਹੈ, ਇਹ ਸਾਡੇ ਲਫ਼ਜ਼ ਹੀ ਤੈਅ ਕਰਦੇ ਹਨ। ਲਫ਼ਜ਼ ਸਿਰਫ ਬੋਲ ਹੀ ਨਹੀਂ ਹੁੰਦੇ, ਇਹ ਮਨੁੱਖ ਦੇ ਮਨ ਅੰਦਰ ਦੀਆਂ ਭਾਵਨਾਵਾਂ ਦਾ ਸ਼ੀਸ਼ਾ ਹੁੰਦੇ ਹਨ। ਹਰ ਸ਼ਬਦ ਦੇ ਅੰਦਰ ਇੱਕ ਤਾਕਤ ਲੁਕੀ ਹੁੰਦੀ ਹੈ, ਜੋ ਕਿਸੇ ਇਨਸਾਨ ਦੇ ਦਿਲ ਨੂੰ ਖੁਸ਼ ਕਰ ਸਕਦੀ ਹੈ ਜਾਂ ਫਿਰ ਉਸਦੇ ਦਿਲ ਨੂੰ ਦੁਖਾ ਸਕਦੀ ਹੈ। ਲਫ਼ਜ਼ਾਂ ਦਾ ਅਸਰ ਇੰਨਾ ਕੁ ਗਹਿਰਾ ਹੁੰਦਾ ਹੈ ਕਿ ਕਈ ਵਾਰ ਇੱਕ ਬੋਲ ਹੀ ਕਿਸੇ ਦੀ ਜ਼ਿੰਦਗੀ ਨੂੰ ਬਦਲ ਸਕਦਾ ਹੈ। ਇੱਕ ਲਫ਼ਜ਼ ਹੀ ਹੁੰਦੇ ਨੇ ਜਿਹੜੇ ਇਨਸਾਨ ਦੇ ਦਿਲ ਵਿੱਚ ਉਤਰ ਜਾਂਦੇ ਨੇ ਜਾਂ ਫਿਰ ਜਿਨ੍ਹਾਂ ਕਰਕੇ ਇਨਸਾਨ ਦਿਲੋਂ ਉਤਰ ਜਾਂਦਾ ਹੈ। ਜੇ ਕੋਈ ਜੀ ਲਾਈਵ ਦੇ ਵਿੱਚ ਮੇਰੇ ਨਾਲ ਜੁੜਿਆ ਤਾਂ ਪਲੀਜ਼ ਉਹ ਵੀ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਇਸ ਬਾਰੇ। ਜਿਵੇਂ ਮਿੱਠੇ ਬੋਲ ਕਿਸੇ ਦਾ ਦਿਲ ਜਿੱਤ ਲੈਂਦੇ ਨੇ, ਉਵੇਂ ਹੀ ਕਰੜੇ ਬੋਲ ਕਿਸੇ ਦਾ ਦਿਲ ਤੋੜ ਦਿੰਦੇ ਨੇ। ਜੇ ਆਪਾਂ ਮਾਂ ਦੇ ਪਿਆਰ ਦੀ ਗੱਲ ਕਰੀਏ ਤਾਂ ਮਾਂ ਦੇ ਪਿਆਰ ਭਰੇ ਲਫ਼ਜ਼ ਬੱਚੇ ਨੂੰ ਹੌਸਲਾ ਦਿੰਦੇ ਹਨ। ਉਹੀ ਪਿਆਰ ਭਰੇ ਲਫ਼ਜ਼ ਜਿਹੜੇ ਨੇ, ਬੱਚੇ ਨੂੰ ਉੱਡਣ ਦੇ ਲਈ ਖੰਭ ਦਿੰਦੇ ਨੇ। ਉਸੇ ਤਰ੍ਹਾਂ ਜੇ ਅਸੀਂ ਅਧਿਆਪਕ ਦੀ ਗੱਲ ਕਰੀਏ ਜਾਂ ਗੁਰੂ ਦੀ ਗੱਲ ਕਰੀਏ ਜਾਂ ਉਸਤਾਦ ਦੀ ਗੱਲ ਕਰੀਏ, ਜਿਹੜਾ ਆਪਣੇ ਵਿਦਿਆਰਥੀ ਨੂੰ ਜਾਂ ਆਪਣੇ ਸਿੱਖਿਆਰਥੀ ਨੂੰ ਜਾਂ ਆਪਣੇ ਸ਼ਾਗਿਰਦ ਨੂੰ ਪ੍ਰੇਰਨਾ ਦਿੰਦਾ ਹੈ, ਉਸ ਦੇ ਦੁਆਰਾ ਬੋਲੇ ਗਏ ਪ੍ਰੇਰਨਾਦਾਇਕ ਸ਼ਬਦ ਉਸ ਵਿਦਿਆਰਥੀ ਨੂੰ, ਸਿੱਖਿਆਰਥੀ ਨੂੰ ਆਪਣੀਆਂ ਬੁਲੰਦੀਆਂ ਛੂਹਣ ਦੇ ਵਿੱਚ ਉਤਸ਼ਾਹਿਤ ਕਰਦੇ ਹਨ। ਅਤੇ ਸੱਚੇ ਦੋਸਤ ਦੁਆਰਾ ਬੋਲੇ ਗਏ ਸੱਚੇ ਬੋਲ ਸਾਡੀ ਜ਼ਿੰਦਗੀ ਦੇ ਵਿੱਚ ਖੁਸ਼ੀ ਲੈ ਆਉਂਦੇ ਹਨ। ਅਤੇ ਜੇ ਇਸ ਦੇ ਉਲਟ ਅਸੀਂ ਗੱਲ ਕਰੀਏ ਕੜਵੇ ਬੋਲਾਂ ਦੀ, ਜੋ ਰਿਸ਼ਤਿਆਂ ਦੇ ਵਿੱਚ ਦੂਰੀਆਂ ਪੈਦਾ ਕਰ ਦਿੰਦੇ ਨੇ। ਲਫ਼ਜ਼ਾਂ ਨੇ ਤਲਵਾਰਾਂ ਵਰਗਾ ਕੰਮ ਕੀਤਾ, ਕਦੇ ਚੋਟ ਲਗਾਈ, ਕਦੇ ਇਲਾਜ ਕੀਤਾ। ਮਿੱਠੇ ਬੋਲ ਨਾਲ ਜ਼ਿੰਦਗੀ ਸੋਹਣੀ ਬਣਦੀ ਅਤੇ ਕਰੜੇ ਸ਼ਬਦਾਂ ਨਾਲ ਰੂਹ ਵੀ ਤੜਫਦੀ। ਭਾਵ ਜਦੋਂ ਕੋਈ ਮਿੱਠੇ ਬੋਲ, ਪਿਆਰੇ ਬੋਲ ਬੋਲਦਾ ਹੈ, ਤਾਂ ਉਹ ਇਨਸਾਨ ਸਾਡੇ ਦਿਲ ਵਿੱਚ ਘਰ ਕਰ ਜਾਂਦਾ ਹੈ। ਉਸ ਇਨਸਾਨ ਦੀ ਸ਼ਖਸੀਅਤ ਵੱਖਰੀ ਹੀ ਬਣ ਜਾਂਦੀ ਹੈ ਕਿਸੇ ਇਨਸਾਨ ਦੇ ਮਨ ਅੰਦਰ। ਪਰ ਜੇ ਕੋਈ ਇਨਸਾਨ ਕੌੜੇ ਬੋਲ ਬੋਲਦਾ ਹੈ, ਤਾਂ ਉਹ ਇਨਸਾਨ ਹਮੇਸ਼ਾ ਦੇ ਲਈ ਸਾਡੇ ਮਨੋਂ ਉਤਰ ਜਾਂਦਾ ਹੈ। ਲੱਖ ਕੋਸ਼ਿਸ਼ ਕਰਨ ਦੇ ਬਾਵਜੂਦ ਵੀ ਅਸੀਂ ਉਸ ਦੇ ਨਾਲ ਆਪਣਾ ਮਨ ਨਹੀਂ ਮੇਲ ਸਕਦੇ। ਮਿੱਠੇ ਬੋਲ ਕਿਸੇ ਦਾ ਦਿਲ ਜਿੱਤ ਲੈਂਦੇ ਨੇ ਅਤੇ ਕੜਵੇ ਬੋਲ ਕਿਸੇ ਦਾ ਦਿਲ ਤੋੜ ਦਿੰਦੇ ਨੇ। ਕਈ ਵਾਰੀ ਇੱਕ ਹੌਸਲਾ ਵਧਾਉਣ ਵਾਲਾ ਸ਼ਬਦ ਬੋਲ ਕੇ ਅਸੀਂ ਕਿਸੇ ਨਿਰਾਸ਼ ਵਿਅਕਤੀ ਨੂੰ ਨਵੀਆਂ ਪੈੜਾਂ ਵੱਲ ਤੋਰ ਸਕਦੇ ਹਾਂ। ਨਿਰਾਸ਼ ਵਿਅਕਤੀ ਕਈ ਵਾਰ ਅਜਿਹੀ ਹਾਲਾਤਾਂ ਵਿੱਚ ਪਹੁੰਚਿਆ ਹੁੰਦਾ ਹੈ ਕਿ ਉਸ ਨੂੰ ਲੱਗਦਾ ਹੈ ਕਿ ਇਹ ਸੰਸਾਰ, ਇਹ ਦੁਨੀਆ ਉਸ ਦੇ ਲਈ ਖਤਮ ਹੈ, ਉਹ ਆਪਣੀ ਜ਼ਿੰਦਗੀ ਦੇ ਵਿੱਚ ਕੁਛ ਨਹੀਂ ਕਰ ਸਕਦਾ। ਪਰ ਜੇ ਉਸ ਨੂੰ ਕੋਈ ਅਜਿਹਾ ਇਨਸਾਨ ਮਿਲ ਜਾਵੇ ਜੋ ਉਸਦਾ ਹੌਸਲਾ ਵਧਾ ਸਕਦਾ ਹੈ, ਤਾਂ ਉਸ ਇਨਸਾਨ ਦੇ ਲਈ ਨਵਾਂ ਰਸਤਾ ਬਣਾਇਆ ਜਾ ਸਕਦਾ ਹੈ। ਹੌਸਲਾ ਅਫਜ਼ਾਈ ਕਰਕੇ ਉਸਦਾ ਲਈ ਨਵਾਂ ਰਸਤਾ ਖੋਲ੍ਹਿਆ ਜਾ ਸਕਦਾ ਹੈ। ਤਾਂ ਹੀ ਤਾਂ ਸਿਆਣੇ ਕਹਿੰਦੇ ਨੇ, ਬੋਲ ਮਿੱਠੇ ਹੋਣ ਤਾਂ ਦਿਲਾਂ ਦੇ ਦਰਵਾਜ਼ੇ ਖੁੱਲ੍ਹ ਜਾਂਦੇ ਨੇ।
ਸਾਡੇ ਬੋਲ ਸਾਡੇ ਸੁਭਾਅ ਬਾਰੇ ਦੱਸਦੇ ਨੇ ਕਿ ਅਸੀਂ ਕਿਹੋ ਜਿਹੇ ਸੁਭਾਅ ਦੇ ਮਾਲਕ ਹਾਂ। ਸਾਡੇ ਬੋਲ ਸਾਡੇ ਸੱਭਿਆਚਾਰ ਦੀ ਪਹਿਚਾਣ ਕਰਾਉਂਦੇ ਨੇ ਕਿ ਕਿੱਦਾਂ ਦੇ ਪਿਛੋਕੜ, ਕਿੱਦਾਂ ਦੇ ਸੱਭਿਆਚਾਰ ਵਿੱਚੋਂ ਅਸੀਂ ਆਏ ਹਾਂ ਜਾਂ ਕਿੱਦਾਂ ਦੇ ਸੱਭਿਆਚਾਰ ਵਿੱਚ ਅਸੀਂ ਪੈਦਾ ਹੋਏ ਹਾਂ। ਸੋ ਇਸ ਲਈ ਸਦਾ ਕੋਸ਼ਿਸ਼ ਕਰਦੇ ਰਹਿਣਾ ਚਾਹੀਦਾ ਹੈ ਕਿ ਅਸੀਂ ਉਹੀ ਬੋਲ ਵਰਤੀਏ ਜਾਂ ਉਹੀ ਬੋਲ ਬੋਲੀਏ ਜੋ ਕਿਸੇ ਦਾ ਦਿਲ ਨਾ ਦੁਖਾਉਣ, ਸਗੋਂ ਪਿਆਰ, ਆਦਰ ਅਤੇ ਸਤਿਕਾਰ ਦੀ ਮਹਿਕ ਨੂੰ ਫੈਲਾਉਣ। ਕੋਈ ਬਿਲਕੁਲ ਨਿਰਾਸ਼ ਹੋਇਆ ਵਿਅਕਤੀ ਹੋਵੇ ਤਾਂ ਅਸੀਂ ਉਸਨੂੰ ਸਿਰਫ ਇੰਨਾ ਕਹਿ ਕੇ ਉਸਦੀ ਜ਼ਿੰਦਗੀ ਦੀ ਦਿਸ਼ਾ ਬਦਲ ਸਕਦੇ ਹਾਂ ਕਿ ਤੂੰ ਕਰ ਸਕਦਾ ਹੈ, ਇਹ ਕੰਮ ਤੂੰ ਕਰ ਸਕਦਾ ਹੈ, ਤਾਂ ਉਹ ਉਸ ਇਨਸਾਨ ਦੀ ਜ਼ਿੰਦਗੀ ਦੀ ਦਿਸ਼ਾ ਹੀ ਬਦਲ ਜਾਵੇਗੀ। ਅਤੇ ਜੇ ਇਸੇ ਤਰ੍ਹਾਂ ਅਸੀਂ ਉਸਨੂੰ ਕਹਿ ਤਾ ਕਿ ਤੂੰ ਕੁਛ ਨਹੀਂ ਕਰ ਸਕਦਾ, ਤਾਂ ਉਸ ਇਨਸਾਨ ਦਾ ਆਤਮ ਵਿਸ਼ਵਾਸ, ਉਸਦੀ ਸਮਰੱਥਾ ਬਿਲਕੁਲ ਤਬਾਹ ਹੋ ਜਾਵੇਗੀ। ਸਾਡੇ ਸਮਾਜਿਕ ਰਿਸ਼ਤੇ, ਸਾਡੀਆਂ ਦੋਸਤੀਆਂ, ਸਾਡੇ ਪਰਿਵਾਰ ਵੀ ਤਾਂ ਬੋਲਾਂ ਦੀ ਹੀ ਬੁਨਿਆਦ ਨੇ। ਜੇ ਸਾਡੇ ਲਫ਼ਜ਼ਾਂ ਵਿੱਚ ਮਿਠਾਸ ਹੋਵੇਗੀ, ਪਿਆਰ ਹੋਵੇਗਾ, ਤਾਂ ਇਹ ਸਮਾਜਿਕ ਰਿਸ਼ਤੇ, ਸਾਡੀਆਂ ਦੋਸਤੀਆਂ, ਸਾਡੇ ਪਰਿਵਾਰ ਸਾਡੇ ਨਾਲ ਜੁੜੇ ਰਹਿਣਗੇ। ਅਤੇ ਜੇ ਅਸੀਂ ਗਲਤ ਸ਼ਬਦ ਬੋਲਾਂਗੇ, ਕੜਵੇ ਸ਼ਬਦ ਬੋਲਾਂਗੇ, ਤਾਂ ਸਾਡੇ ਸਮਾਜਿਕ ਰਿਸ਼ਤੇ ਵੀ ਖਤਮ ਹੋਣਗੇ, ਸਾਡੀਆਂ ਦੋਸਤੀਆਂ ਵੀ ਖਤਮ ਹੋਣਗੀਆਂ ਅਤੇ ਸਾਡੇ ਪਰਿਵਾਰ ਵੀ ਸਾਡੇ ਤੋਂ ਦੂਰ ਹੋ ਜਾਣਗੇ। ਸਿਆਣੇ ਬੋਲ, ਪਿਆਰ ਭਰੇ ਬੋਲ ਰਿਸ਼ਤਿਆਂ ਦੇ ਟੁੱਟੇ ਹੋਏ ਧਾਗੇ ਵੀ ਜੋੜ ਦਿੰਦੇ ਨੇ।
ਲਫ਼ਜ਼ਾਂ ਵਿੱਚ ਤਾਂ ਇੰਨੀ ਤਾਕਤ ਹੁੰਦੀ ਹੈ ਕਿ ਉਹ ਇੱਕ ਮਲ੍ਹਮ ਦਾ ਕੰਮ ਵੀ ਕਰਦੀ ਹੈ। ਜਿਵੇਂ ਮਲ੍ਹਮ ਇੱਕ ਜ਼ਖਮ ਨੂੰ ਠੀਕ ਕਰਨ ਦੇ ਵਿੱਚ ਸਹਾਇਕ ਹੁੰਦੀ ਹੈ, ਉਵੇਂ ਹੀ ਲਫ਼ਜ਼ ਵੀ ਕਿਸੇ ਬਿਖਰੇ ਹੋਏ ਇਨਸਾਨ ਦੇ ਜ਼ਖਮਾਂ 'ਤੇ ਲਗਾ ਕੇ ਉਸਦੇ ਦਿਲ ਦੇ ਦਰਦ ਨੂੰ ਘਟਾ ਸਕਦੀ ਹੈ। ਤੇ ਇਹ ਜਿਹੜੇ ਲਫ਼ਜ਼ ਨੇ, ਇਹ ਤੀਰ ਦਾ ਵੀ ਕੰਮ ਕਰਦੇ ਨੇ। ਤੀਰ ਦੀ ਤਰ੍ਹਾਂ, ਜਿਵੇਂ ਤੀਰ ਕਿਸੇ 'ਤੇ ਲੱਗ ਜਾਵੇ ਜਾਂ ਕੋਈ ਖੰਜਰ ਜਾਂ ਕੋਈ ਚਾਕੂ, ਕੋਈ ਤਿੱਖੀ ਚੀਜ਼ ਲੱਗ ਜਾਂਦੀ ਹੈ, ਤਾਂ ਸਾਡੇ ਸਰੀਰ ਨੂੰ ਉਹ ਜ਼ਖਮੀ ਕਰ ਦਿੰਦੀ ਹੈ। ਉਵੇਂ ਹੀ ਲਫ਼ਜ਼ ਵੀ ਜਿਹੜੇ ਨੇ, ਉਹ ਵੀ ਤੀਰ ਦੀ ਤਰ੍ਹਾਂ ਜੇ ਕੈੜੇ ਹੋਣਗੇ ਤਾਂ ਕਿਸੇ ਇਨਸਾਨ ਦੇ ਦਿਲ ਨੂੰ ਵਿੱਚ ਸੁਰਾਖ ਕਰਨ ਦਾ ਜਾਂ ਜ਼ਖਮ ਕਰਨ ਦਾ ਪੂਰੀ ਸਮਰੱਥਾ ਰੱਖਦੇ ਹਨ। ਸੋ ਬਹੁਤ ਸੋਚ ਸਮਝ ਕੇ ਸਾਨੂੰ ਆਪਣੇ ਲਫ਼ਜ਼ਾਂ ਦੀ ਵਰਤੋਂ ਕਰਨੀ ਚਾਹੀਦੀ ਹੈ। ਕੋਈ ਵੀ ਚੰਗਾ ਮਾੜਾ ਸ਼ਬਦ ਬੋਲਣ ਤੋਂ ਪਹਿਲਾਂ ਸੋਚ ਲੈਣਾ ਚਾਹੀਦਾ ਹੈ ਕਿ ਇਸ ਦਾ ਅਸਰ ਅਗਲੇ ਦੀ ਜ਼ਿੰਦਗੀ ਉੱਪਰ ਕੀ ਹੋਣ ਵਾਲਾ ਹੈ। ਲਫ਼ਜ਼ਾਂ ਦੀ ਤਾਕਤ ਤਲਵਾਰ ਤੋਂ ਵੀ ਤੇਜ਼ ਹੁੰਦੀ ਹੈ। ਜੇ ਅਸੀਂ ਆਪਣੇ ਸ਼ਬਦਾਂ 'ਚ ਪਿਆਰ, ਸਤਿਕਾਰ ਅਤੇ ਮਰਿਆਦਾ ਰੱਖੀਏ, ਤਾਂ ਇਹ ਸਿਰਫ ਸਾਡੇ ਲਈ ਹੀ ਨਹੀਂ, ਸਗੋਂ ਪੂਰੇ ਸਮਾਜ ਲਈ ਸ਼ਾਂਤੀ ਦਾ ਕਾਰਨ ਬਣ ਸਕਦੇ ਹਨ। ਲਫ਼ਜ਼ ਮਨੁੱਖੀ ਸਮਾਜ ਦੀ ਰੂਹ ਹਨ। ਜੇ ਅਸੀਂ ਆਪਣੇ ਬੋਲਾਂ ਵਿੱਚ ਪਿਆਰ, ਸਤਿਕਾਰ ਰੱਖਾਂਗੇ, ਤਾਂ ਇਹ ਸਿਰਫ ਸਾਡੇ ਲਈ ਹੀ ਨਹੀਂ, ਪੂਰੇ ਸਮਾਜ ਦੇ ਲਈ ਸ਼ਾਂਤੀ ਦਾ ਕਾਰਨ ਬਣ ਸਕਦੇ ਹਨ। ਲਫ਼ਜ਼ ਇਨਸਾਨ ਨੂੰ ਬਣਾਉਂਦੇ ਵੀ ਹਨ ਅਤੇ ਉਸਨੂੰ ਤੋੜਦੇ ਵੀ ਹਨ। ਇਸ ਲਈ ਲਫ਼ਜ਼ਾਂ ਦੀ ਕਦਰ ਕਰੋ, ਕਿਉਂਕਿ ਇਹ ਜ਼ਿੰਦਗੀਆਂ ਬਦਲਣ ਦੀ ਤਾਕਤ ਰੱਖਦੇ ਹਨ।
ਲਫ਼ਜ਼ ਬਹੁਤ ਹੀ ਸ਼ਕਤੀਸ਼ਾਲੀ ਹਥਿਆਰ ਹੈ, ਜਿਸ ਦੇ ਨਾਲ ਅਸੀਂ ਬਹੁਤ ਸਾਰੀਆਂ ਜ਼ਿੰਦਗੀਆਂ ਸਵਾਰ ਸਕਦੇ ਹਾਂ। ਸੋ ਹਮੇਸ਼ਾ ਇਹ ਲਫ਼ਜ਼ ਬੋਲੋ ਜਿਸ ਦੇ ਨਾਲ ਤੁਹਾਡਾ ਪਿਆਰ, ਪ੍ਰੇਮ, ਸਦਭਾਵਨਾ ਅਗਲੇ ਦੇ ਨਾਲ ਜੁੜਦੀ ਲੱਗਦੀ ਹੋਵੇ। ਸੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਦੇ ਨਾਲ ਹੀ ਮੇਰਾ ਅੱਜ ਦਾ ਵਿਸ਼ਾ ਖਤਮ ਹੁੰਦਾ ਹੈ। ਧੰਨਵਾਦ ਜੀ।